ਕਰ ਸਕਦਾ।
ਸਪੋਕਸਮੈਨ ਉਹਦੇ Chardikla ਤੋਂ ਸਰ। ਸਰ, ਆਪ ਜੀ ਦੀ ਹਿਸਟਰੀ ਕੋਈ ਛੁਪੀ ਨਹੀਂ। ਲੇਟ ਬੇਅੰਤ ਸਿੰਘ ਸਾਡੇ ਪੰਜਾਬ ਦੇ ਚੀਫ ਮਿਨਿਸਟਰ ਸੀ, ਜੋ ਉਹਨਾਂ ਨੇ ਪੰਜਾਬ ਲਈ ਵਿਕਾਸ ਕੀਤਾ। ਅੱਜ ਪੰਜਾਬ ਇਹੋ ਜਿਹੀ ਜਗ੍ਹਾ ਤੇ ਖੜਾ ਕਿ ਤੁਸੀਂ ਆਏ ਹੋ, ਸਪੈਸ਼ਲੀ ਮੰਤਰੀ ਜੀ ਨੂੰ ਲੈ ਕੇ ਆਏ ਹੋ, ਸ਼ਾਇਦ ਉਹ ਆਪ ਵੀ ਆਏ ਨੇ, ਐਫਰਟਸ ਤੁਹਾਡੀਆਂ ਪਿੱਛੇ ਲੱਗੀਆਂ ਨੇ। ਤੁਹਾਨੂੰ ਕਿੰਨਾ ਕੁ ਅਨੁਮਾਨ ਲੱਗਦਾ ਕਿ ਕਿੰਨਾ ਕੁ ਨੁਕਸਾਨ ਹੋ ਗਿਆ ਸਾਡਾ?
ਦੇਖੋ, ਬਿਲਕੁਲ ਤੁਸੀਂ ਗੱਲ ਠੀਕ ਕਹੀ ਆ। ਦਾਦਾ ਜੀ ਦੀ ਗੱਲ ਕੀਤੀ ਵੀ ਉਸ ਵੇਲੇ ਪੰਜਾਬ ਦਾ ਆ ਬਾਰਡਰ ਏਰੀਆ ਦਾ ਹਮੇਸ਼ਾ ਨੁਕਸਾਨ ਬਾਰਡਰ ਦਾ ਹੀ ਹੁੰਦਾ, ਬਾਰਡਰ ਦੇ ਲੋਕਾਂ ਦਾ ਹੁੰਦਾ। ਪਰ ਇਸ ਵੇਲੇ ਅੰਦਾਜ਼ਾ ਹੈ ਜਿਹੜਾ ਉਹ ਪਰਸੋਂ ਤੱਕ ਲੱਗ ਜੂਗਾ। ਇਹ ਤਾਂ ਹਜ਼ਾਰਾਂ ਕਰੋੜ ਚ ਨੁਕਸਾਨ ਆ, ਹਜ਼ਾਰਾਂ ਕਰੋੜ ਚ ਨੁਕਸਾਨ ਆ ਇਹਨੂੰ, ਕਿਉਂਕਿ ਜੇ ਆਪਾਂ ਇੱਕ ਕਿਸਾਨ ਦਾ ਇੱਕ ਏਕੜ ਦਾ ਹੀ ਹਾਲ ਦੇਖੀਏ, ਗੰਨਾ ਸਾਰਾ ਤਬਾਹ ਹੋਇਆ ਪਿਆ, ਝੋਨਾ ਸਾਰਾ ਤਬਾਹ, ਹਰ ਚੀਜ਼ ਤਾਂ ਜਿਹੜੀ ਹੈ ਘਰ ਉਹ ਟੁੱਟੇ ਪਏ ਆ। ਜਿਹੜੀਆਂ ਜਿਹੜੀਆਂ ਉਹਨਾਂ ਨੇ ਆਪਣੇ ਲੋੜ ਲਈ, ਆਪਣੇ ਖਾਣ ਲਈ ਉਹ ਜਿਹੜੇ ਦਾਣੇ ਰੱਖੇ ਸੀ, ਉਹ ਵੀ ਖਤਮ ਹੋ ਗਏ। ਇਸ ਕਰਕੇ ਇਹ ਨੁਕਸਾਨ ਤਾਂ ਮਤਲਬ ਆਉਣ ਵਾਲੇ ਦੋ ਤਿੰਨ ਸਾਲ ਦੇ ਵਿੱਚ ਵੀ ਨੁਕਸਾਨ ਇਹ ਘਾਟਾ ਪੂਰਾ ਨਹੀਂ ਕਰ ਸਕਣਾ। ਪਰ ਅਸੀਂ ਜਿੰਨਾ ਵੀ ਥੋੜਾ ਬਹੁਤਾ ਅਸੀਂ ਜਿਹੜਾ ਹੈ ਉਹ ਕੋਸ਼ਿਸ਼ ਕਰਾਂਗੇ ਵੀ ਜਿੰਨਾ ਵੀ ਅੱਜ ਸ਼ਿਵਰਾਜ ਚੌਹਾਨ ਜੀ ਆਏ ਨੇ, ਜਿਵੇਂ ਦੱਸਿਆ ਏ, ਤੇ ਆ ਕੇ ਇਹ ਰਿਪੋਰਟ ਪ੍ਰਾਈਮ ਮਿਨਿਸਟਰ ਨੂੰ ਦੇਣਗੇ, ਸਾਰਾ ਘਾਟਾ ਜਿਹੜਾ ਉਹ ਪੂਰਾ ਕਰਨਗੇ।
ਸਰ, ਇੱਕ ਜਿਹੜਾ ਜਿਹੜਾ ਮੁਕੇਰੀਆਂ ਦਾ ਰੇਲਵੇ ਦਾ ਬ੍ਰਿਜ ਤੁਸੀਂ ਪਾਸ ਕਰਾਇਆ ਵਾ, ਇਹ ਕਿੰਨਾ ਕੁ ਸਮਾਂ ਲੱਗ ਜਾਏਗਾ ਹੋਰ?
ਉਹ ਬਿਲਕੁਲ ਉਹਦੇ 'ਚ ਇੱਕ ਪ੍ਰੋਬਲਮ ਥੋੜੀ ਆ ਰਹੀ ਆ, ਜਿਹੜੀ ਪ੍ਰੋਬਲਮ ਮਿੱਟੀ ਦੀ ਆ ਰਹੀ ਆ। ਇੱਕ ਕਾਨੂੰਨ ਨੇ ਐਸੇ ਸਟੇਟ ਗਵਰਨਮੈਂਟ ਦੇ ਜੀ ਬੜੀ ਸਖਤੀ ਕੀਤੀ ਹੋਈ ਹੈ ਮਿੱਟੀ ਦੀ। ਉਹ ਅਸੀਂ ਚੀਫ ਸੈਕਟਰੀ ਤੇ ਡੀਸੀ ਨਾਲ ਗੱਲ ਕਰਦੇ ਰਹਿੰਦੇ ਆ, ਤੇ ਮੈਂ ਪਿਛਲੇ ਦਿਨਾਂ 'ਚ ਵੀ ਆਇਆ ਸੀ, ਕੁਝ ਦਿਨਾਂ 'ਚ ਮੈਂ ਦੁਬਾਰਾ ਫੇਰ ਆਉਂਗਾ ਵੀ ਉਹ ਪ੍ਰਧਾਨ ਮੰਤਰੀ ਜੀ ਆਪ ਉਸ ਜਿਹੜੀਆਂ ਡਿਲੇ ਹੋ ਗਈਆਂ ਲਾਈਨਾਂ, ਉਹਨੂੰ ਮੋਨੀਟਰ ਕਰ ਰਹੇ ਆ, ਤੇ ਉਹ ਇਹ ਤੇ ਪੈਨੀ ਨਿਗਾਹ ਰੱਖੀ ਹੋਈ ਆ, ਤੇ ਇਹਦੇ ਉੱਤੇ ਅਸੀਂ ਬਹੁਤ ਸੀਰੀਅਸਲੀ ਕੰਮ ਕਰ ਰਹੇ ਆ। ਮੈਂ ਤੁਹਾਨੂੰ ਵਿਸ਼ਵਾਸ ਦਿਵਾਉਣਾ, ਜਲਦੀ ਤੋਂ ਜਲਦੀ ਜਿਹੜਾ ਇਹਦਾ ਕੰਮ ਤੇਜ਼ ਹੋਰ ਕਰਾਂਗੇ।
ਸਾਡੀ ਸਰ ਇੱਕ ਜਰਨਲਿਸਟ ਦੀ ਪ੍ਰੋਬਲਮ ਹੋ ਗਈ ਆ, ਪੱਤਰਕਾਰਾਂ ਦੀ, ਕਿ ਸਾਡੇ ਨੈਸ਼ਨਲ ਹਾਈਵੇ ਦੇ ਜਿਹੜੇ ਸਾਡੇ ਕਾਰਡ ਆ ਉਹ ਚੱਲਦੇ ਨਹੀਂ ਹੈਗੇ। ਸਾਨੂੰ ਅਕਸਰ ਆਪਣੀ ਗੱਡੀ ਤੇ ਸਾਰਾ ਟੋਲ ਦੇ ਕੇ ਜਾਣਾ ਪੈਂਦਾ sir.
ਮੈਂ ਇਹਦੇ ਬਾਰੇ ਜ਼ਰੂਰ ਗੱਲ ਕਰੂੰਗਾ, ਤੇ ਨਵੀਂ ਪਾਲਿਸੀ 'ਚ ਤਾਂ ਲੋੜ ਹੀ ਨਹੀਂ ਪੈਣੀ ਆ, ਜਿਹੜੇ ਕਈ ਸਾਲਾਂ ਤੋਂ ਬਾਅਦ ਹੀ ਜਿਹੜੇ ਕਾਰਡ ਦੁਬਾਰਾ ਰਿਨਿਊ ਹੋਣ ਦੀ ਲੋੜ ਪਊ, ਲੋੜ ਹੀ ਖਤਮ ਹੋ।
Thank you, thank you.